ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ।
ਗੁਰਦਾਸਪੁਰ ਪੁਲਿਸ ਨੇ ਜਾਸੂਸੀ ਵਿਰੋਧੀ ਕਾਰਵਾਈ ਕਰਦਿਆਂ ਸੰਵੇਦਨਸ਼ੀਲ ਫੌਜੀ ਜਾਣਕਾਰੀ ਲੀਕ ਕਰਨ ਦੇ ਮਾਮਲੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਰਾਸ਼ਟਰੀ ਸੁਰੱਖਿਆ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਇਹ ਜਾਣਕਾਰੀ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ। ਉਨ੍ਹਾਂ ਦੱਸਿਆ ਕਿ ਭਰੋਸੇਯੋਗ ਖੁਫੀਆ ਸੂਚਨਾ ਮਿਲੀ ਸੀ ਕਿ ਦੋਸ਼ੀ ਸੁਖਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਆਦੀਆਂ ਅਤੇ ਕਰਨਵੀਰ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਚੰਦੂ ਵਾਡਲਾ ਆਪਰੇਸ਼ਨ ਸੰਦੂਰ ਨਾਲ ਸੰਬੰਧਿਤ ਗੁਪਤ ਜਾਣਕਾਰੀ ਸਾਂਝੀ ਕਰਨ ਵਿੱਚ ਲੱਗੇ ਹੋਏ ਸਨ। ਇਸ ਜਾਣਕਾਰੀ ਵਿੱਚ ਫੌਜ ਦੀ ਗਤੀਵਿਧੀ ਅਤੇ ਹਿਮ- ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵਿੱਚ ਮੁੱਖ ਰਣਨੀਤਕ ਸਥਾਨ ਸ਼ਾਮਲ ਸਨ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਇਹ ਦੋਵੇਂ ਪਾਕਿਸਤਾਨ ਦੇ ਖੁਫੀਆ ਏਜੰਸੀ ਆਈਐਸਆਈ ਨਾਲ ਸੰਬੰਧ ਰੱਖਦੇ ਸਨ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਪਰ ਇਹ ਦੋਨੋਂ ਬੰਦੇ ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ। ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅ, ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ ਜੇ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ, ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ਆਈਐਸਆਈ ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਰਿਕਵਰੀ ਵੀ ਹੋਈ?
ਅ, ਇਹਨਾਂ ਤੋਂ ਅ, ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਅ, ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ ਆ। Thank you.
Sir, ਕੋਈ ਕੁਝ ਮੋਬਾਈਲ ਸੀ ਇਹਨਾਂ, ਮੋਬਾਈਲ ਫੋਨ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ, ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ, ਔਰ ਕਾਫੀ ਉਸ 'ਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਹੋਣ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ ਕੀਤਾ?
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰਾਂ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅ, ਇੱਕ ਟੈਰਰਿਸਟ ਐਕਟ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ। ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ।
ਸਰ, ਜੰਗ ਦੇ ਦੌਰਾਨ ਕੋਈ ਇਹਨਾਂ ਜਾਣਕਾਰੀ ਦਿੱਤੀ ਇਹਨਾਂ ਨੇ ਦੇਸ਼
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨ ਲੀਕ ਕੀਤੀਆਂ।